ਸਬੂਤ ਦੇ ਦਿਓ, ਮਿਹਰਬਾਨੀ, ਖੁੱਲ੍ਹ ਕੇ ਤਾੜੀ ਲਾ ਕੇ। Thank you.
ਮੈਂ ਤਾਂ ਮੁੱਖ ਮੰਤਰੀ ਸਾਹਿਬ ਹੀ ਕਹੂੰਗਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਲਈ ਸਾਡੀ ਸੰਗਤ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਦੇਖ ਕੇ ਤੁਹਾਡੇ ਅਸੀਂ ਰਿਣੀ ਆ। ਢੰਗਰਾਲੀ, ਜਿਨ੍ਹਾਂ ਦੇ ਪਿਤਾ ਜੀ ਅਵਤਾਰ ਸਿੰਘ ਜੀ ਵੀਰ ਚੱਕਰ ਪ੍ਰਾਪਤ ਹੋਇਆ ਸ਼ਹੀਦੀ ਦੇ ਕੇ ਭਾਰਤ ਦੇ ਸਰਹੱਦ ਤੇ ਲੜੇ, ਤੇ ਉਹਨਾਂ ਦਾ ਚੇਅਰਮੈਨ ਰਹੇ ਮਾਰਕੀਟ ਕਮੇਟੀ ਦੇ ਵਿੱਚ ਮੋਰਿੰਡੇ ਇਲਾਕੇ ਦੀ ਲੋਕਾਂ ਦੀ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਸੋ ਸਾਰੇ ਸਾਥੀ ਇੱਕ ਵਾਰ ਹੱਥ ਖੜਾ ਕਰਕੇ ਸੀਐਮ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਕੇ ਉਹਨਾਂ ਦਾ ਸਵਾਗਤ ਕਰੋ, ਤਾਂ ਜੋ ਕਿ ਵਿਸ਼ਵਾਸ ਦਿਓ ਵੀ ਇੱਥੋਂ ਅਸੀਂ ਕਾਂਗਰਸ ਪਾਰਟੀ ਨੂੰ ਮੁੱਖ ਮੰਤਰੀ ਨੇ ਉਹਨਾਂ ਦੇ ਹੱਥ ਮਜ਼ਬੂਤ ਹੋਣੇ ਆ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਮਜ਼ਬੂਤ ਕਰਨਾ ਹੈ ਤਾਂ ਜੋ ਕਿ ਆਪਾਂ ਆਪਣੇ ਘਰ ਦਾ ਫੇਰ ਇੱਕ ਵਾਰ ਤੁਹਾਡਾ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ ਤੇ। ਸੋ ਮੈਂ ਹੁਣ ਮੈਂ ਹੁਣ ਬੇਨਤੀ ਕਰਦਾ ਹਾਂ ਕਿ ਉਹ ਸੀਐਮ ਸਾਹਿਬ ਨੂੰ ਸਰੋਪਾ ਦੇ ਕੇ ਸਨਮਾਨ ਚਿੰਨ੍ਹ ਸਨਮਾਨਿਤ ਕਰਨ। ਤੇਜਿੰਦਰ ਸਿੰਘ ਸੋਨੂ ਜੀ ਦਾ ਵੀ ਸਨਮਾਨ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ
ਇਹਦੇ ਕੋਈ ਗਲੀ ਰਹਿ ਗਈ ਹੋਵੇ, ਪਾਈਪਲਾਈਨ ਵੀ ਪੈ ਗਈ ਸਾਰੇ ਪਿੰਡ 'ਚ। ਆਪਣੇ ਪਿੰਡ ਦੇ ਵਿੱਚ ਸਵਾ ਕਰੋੜ ਰੁਪਏ ਦੀ ਗ੍ਰਾਂਟ ਆਈ ਹੈ। ਉਸ ਤੋਂ ਇਲਾਵਾ ਪਹਿਲਾ ਪਿੰਡ ਹੈ ਮੇਰਾ ਖਿਆਲ ਬੱਲੇ ਚੱਲੇ ਦਾ ਨਹੀਂ ਬਲਕਿ ਕਈ ਜ਼ਿਲ੍ਹਿਆਂ ਦਾ, ਜਿਹਦੇ ਵਿੱਚ ਐਸਟ੍ਰੋ ਟਰਫ ਲੱਗ ਕੇ ਗਰਾਊਂਡ ਬਣਿਆ ਫੁੱਟਬਾਲ ਦਾ। ਆਲੇ ਦੁਆਲੇ ਦੀਆਂ ਜਿਹੜੀਆਂ ਤੁਹਾਡੀਆਂ ਕੱਚੀਆਂ ਸੜਕਾਂ ਸੀ ਉਹ ਅਸੀਂ ਪੱਕੀਆਂ ਕਰਤੀਆਂ, ਜਿਹੜੀ ਪਹਿਲਾਂ ਬਣੀ ਹੋਈ ਸੀ ਉਹਨੂੰ ਚੌੜੀ ਕਰਤਾ। ਚੇਅਰਮੈਨ ਸਾਹਿਬ ਬਬਨਾੜਾ ਜੀ ਤੇ ਸਾਡੇ ਗੁਰਵਿੰਦਰ ਸਿੰਘ ਕਰਾਲੀ ਕਕਰਾਲੀ ਜਿਹੜੇ ਤੁਹਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੈ, ਜਤਿੰਦਰ ਸਿੰਘ ਜੀ ਤੁਹਾਡੇ ਆਪਣੇ ਪਿੰਡ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਹੈ, ਬੰਤ ਸਿੰਘ ਕਲਾਰਾ ਜੀ ਸਾਡੇ ਪ੍ਰਿੰਸੀਪਲ ਸਾਹਿਬ, ਹੋਰ ਸਾਰੇ ਪਤਵੰਤੇ ਸੱਜਣੋ, ਮੈਂ ਤੁਹਾਡਾ ਲੱਕੀ ਜੀ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਇੱਕ ਫੁੱਟੀ ਕੌੜੀ ਵੀ ਇਹਨਾਂ ਨੇ ਪਿੰਡ ਨੂੰ ਗ੍ਰਾਂਟ ਨਹੀਂ ਦਿੱਤੀ ਹੈ। ਚਾਰ ਸਾਲ ਦੇ ਵਿੱਚ ਇੱਕ ਰੁਪਈਆ ਵੀ ਗ੍ਰਾਂਟ ਨਹੀਂ ਆਈ। ਹੁਣ ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਤੇ ਲੜਦੇ ਆ, ਲੇਕਿਨ ਇਹਨਾਂ ਨੇ ਐਮਐਲਏ ਪਾਸੇ ਕਰਤਾ, ਉਹਨੂੰ ਕਹਿੰਦੇ ਤੂੰ ਸਾਡੇ ਨਾਲ ਨਾ ਜਾਏਗਾ। ਵੀ ਲੋਕ ਪੁੱਛਦੇ ਆ ਵੀ ਭਾਈ ਤੁਸੀਂ ਕਰਿਆ ਕਿਆ?
ਇੱਕ ਉਹਨੇ ਇੱਕ ਉਹ ਕਹਿੰਦਾ ਜੀ ਦਸਵੀਂ ਪਾਸ ਮੇਰੇ ਨਾਲ ਕਿਆ ਗੱਲ ਕਰੂਗਾ, ਵੀ ਜਦ ਵੋਟਾਂ ਲੈਣੀਆਂ ਸੀ ਜਦ ਦਸਵੀਂ ਪਾਸ ਨਹੀਂ ਦੇ। ਹੁਣ ਪਤਾ ਹੀ ਕਰਤਾ ਤੁਹਾਨੂੰ ਇੱਥੇ ਦਿਖਣਾ ਨਹੀਂ ਹੈ ਜਿੰਨੇ ਦਿਨ ਵੋਟਾਂ ਹੈ। ਆਪਸੀ ਨਾਲ ਦੀ ਤਹਿਬਾਜ਼ੀ ਹੋਈ ਵੀ ਹੈ, ਜਿਹੜੇ ਕੈਂਡੀਡੇਟ ਉਹੀ ਘੁੰਮਦੇ ਆ। ਲੇਕਿਨ ਜਿਹੜਾ ਸਾਡਾ ਨੁਕਸਾਨ ਕਰਤਾ ਇਹਨਾਂ ਨੇ ਹਲਕੇ ਦਾ, ਚਾਰ ਸਾਲ ਦੇ ਵਿੱਚ ਇੱਕ ਪੈਸਾ ਵੀ ਹਲਕੇ 'ਚ ਲੈ ਕੇ ਨਹੀਂ ਆਏ। ਰੋਡ ਰੋਲਰ ਦੇਖਣੇ ਵੀ ਬੰਦ ਹੋ ਗਏ, ਲੋਕਾਂ ਨੇ ਉਹ ਦਿਖਦੇ ਹੀ ਨਹੀਂ। ਤੇ ਜਿਹੜੇ ਪੈਸੇ ਪੁਰਾਣੇ ਪਏ ਸੀ ਉਹਦੇ ਤੋਂ ਵੀ ਵਾਪਸ ਲੈ ਗਏ ਬਹੁਤ ਸਾਰੇ, ਤੇ ਉਹਨਾਂ ਨੂੰ ਵੀ ਲੱਗਣ ਨਹੀਂ ਦਿੰਦੇ। ਰੜੇ ਹੀ ਛੱਡਤਾ ਹੈ ਪੂਰਾ ਇਲਾਕਾ। ਠੀਕ ਹੈ, ਉਸ ਟਾਈਮ ਭੇਡ ਚਾਲ ਹੋਈ ਵੀ, ਸਾਰੇ ਜਾਣੇ ਕਹਿੰਦੇ ਜੀ ਬਦਲਾਵ ਚਾਹੀਦਾ, ਬਦਲਾਵ ਚਾਹੀਦਾ, ਲੇਕਿਨ ਅਜਿਹਾ ਬਦਲਾਵ ਤਾਂ ਨਹੀਂ ਚਾਹੀਦਾ ਸੀ ਕਿ ਸਾਡੀ ਟੋਟਲ ਡਿਵੈਲਪਮੈਂਟ ਰੁਕ ਜੇ, ਨਸ਼ਿਆਂ ਦੀ ਭਰਮਾਰ ਹੋ ਜੇ, ਕਤਲੋਗਾਰਤ ਸ਼ੁਰੂ ਹੋ ਜੇ। ਆ ਬੀਬੀ ਇੱਕ ਮੋਰਿੰਡੇ ਬਾਹਰ ਤੋਂ ਸੇਕ ਰਹੀ ਇਸ ਤਰ੍ਹਾਂ ਹੀ ਸਮੇਤ ਵਾਲੀਆਂ ਲਾਹ ਲਈ ਹੈ, ਸਮੇਤ ਕੰਨ।
ਹਾਂਜੀ
ਦੋ ਤਿੰਨ ਵਾਰਦਾਤਾਂ ਤਾਂ ਜਿਹੜੀਆਂ ਹੋ ਗਈਆਂ। ਪੰਜਾਹ ਤੀਹ ਕਿਲੋ ਕਣਕ ਮਿਲਦੀ ਸੀ ਗਰੀਬ ਆਦਮੀਆਂ ਨੂੰ, ਉਹ ਪੰਜ ਕਿਲੋ ਮਿਲਣ ਲੱਗ ਗਈ।
ਦੁਪਹਿਰ ਦੇ ਬਾਅਦ ਆ ਜੀ।
ਪੰਜਾਬ ਵਾਲੀ ਵੱਢੇ ਦਿੱਤੀ ਇਹਨਾਂ ਨੇ, ਹੁਣ ਤੀਹ ਕਿਲੋ ਦੀ ਜਗ੍ਹਾ ਪੰਜ ਕਿਲੋ ਕਣਕ ਮਿਲਦੀ।
ਹਾਂਜੀ। ਵੀਰੇ, ਮੈਂ ਮਾਰਨਿੰਗ ਜਾਂ ਤਾਂ ਅਰਲੀ ਮਾਰਨਿੰਗ ਆਉਣਾ, ਦੁਪਹਿਰ ਤੋਂ ਬਾਅਦ।
ਹੋਰ ਸ਼ਗਨ ਸਕੀਮ ਹੈਗੀ ਸੀ ਜੀ, ਇਕੱਤੀ ਹਜ਼ਾਰ ਰੁਪਇਆ ਮਿਲ ਜਾਂਦਾ ਸੀ ਜੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੋਵੇ ਸਰਕਾਰ ਵੱਲੋਂ। ਉਹ ਵੀ ਸਕੀਮ ਬੰਦ ਕਰਤੀ, ਹੁਣ ਉਹ ਵੀ ਨਹੀਂ ਮਿਲਦਾ। ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਪਿਛਲੀਆਂ ਵੋਟਾਂ 'ਚ ਨੌਜਵਾਨਾਂ ਨੂੰ ਐ ਲੱਗਿਆ ਪਤਾ ਨਹੀਂ ਇਹੀ ਭਗਤ ਸਿੰਘ ਆ ਗਏ, ਕਿਉਂਕਿ ਪੱਗ ਵੀ ਭਗਤ ਸਿੰਘ ਵਾਲੀ ਬੰਨ੍ਹਦਾ ਸੀ ਭਗਵੰਤ ਮਾਨ। ਜਿੱਦਾਂ ਤੇ ਮੁੱਖ ਮੰਤਰੀ ਬਣਿਆ ਉਹ ਪੱਗ ਬੰਨ੍ਹਣੀ ਵੀ ਛੱਡਤੀ। ਹੁਣ ਨੌਜਵਾਨਾਂ ਸਾਰੇ ਖੜੇ ਆ, ਨੌਜਵਾਨ ਫੇਰ ਮੁੜ ਕੇ ਆ ਕੇ ਪਛਤਾ ਰਹੇ ਆ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟਾਂ ਪਾਤੀਆਂ। ਪਿਛਲੇ ਚਾਰ ਸਾਲਾਂ ਦੇ ਵਿੱਚ ਇੱਕ ਵੀ ਨੌਕਰੀ ਇਹਨਾਂ ਨੇ ਕੱਢੀ ਨਹੀਂ ਹੈ। ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਹੋਈਆਂ ਸੀ ਉਹੀ ਭਰਤੀ ਹੋਈਆਂ, ਉਸ ਤੋਂ ਬਾਅਦ ਹੋਰ ਕੋਈ ਨੌਕਰੀ ਨਹੀਂ ਮਿਲੀ। ਕਿਸਾਨੀ ਦੇ ਮਗਰ ਉਹ ਪਿਆ ਇਹ। ਪਹਿਲਾਂ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ, ਮੈਨੂੰ ਕਿਸਾਨ ਵੋਟਾਂ ਪਾਓ। ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਕੁੱਟਿਆ ਇਹਨਾਂ ਨੇ ਚਾਰ ਸਾਲ ਦੇ ਵਿੱਚ। ਅੰਬਾਲੇ ਕੋਲ ਧਰਨਾ ਲੱਗਿਆ ਵਾ ਸੀ, ਲੀਡਰਾਂ ਨੂੰ ਮੀਟਿੰਗ 'ਚ ਬੁਲਾ ਕੇ ਪਿੱਛੇ ਤੇ ਪਿੱਠ ਛੁਰਾ ਮਾਰਤਾ, ਪਿੱਛੇ ਤੇ ਪੁਲਿਸ ਭੇਜਤੀ। ਅੱਜ ਤੱਕ ਉਹਨਾਂ ਦੀਆਂ ਟਰਾਲੀਆਂ ਨਹੀਂ ਲੱਭੀਆਂ ਕਿੱਥੇ।